ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਹਾਂਜੀ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ ਜੀ।
ਮੇਰਾ ਪਿੰਡ ਫਰਵਾਹੀ ਆ ਵੀਰੇ, ਜ਼ਿਲ੍ਹਾ ਸੰਗਰੂਰ ਆ। ਇਹਦੇ ਨਾਲ ਆਪਣੇ katro ਆ, ਉੱਧਰ ਦੂਏ ਪਾਸੇ ਹੱਥਨਾ, ਵਿਚਾਲੇ ਆਉਂਦਾ ਪਿੰਡ ਫਰਵਾਹੀ ਵੀਰੇ।
ਰੜ ਦੇ ਨੇੜੇ ਆ ਗਿਆ ਨਾ?
ਹਾਂ ਹਾਂ, ਰਾੜਾ ਆ ਗਿਆ।
ਸ਼ੇਰਪੁਰ ਤੋਂ ਪੈ ਗਿਆ 9-10 ਕਿਲੋਮੀਟਰ।
ਹਾਂਜੀ ਹਾਂਜੀ ਵੀਰੇ।
ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਹੈਗਾ ਵੀਰੇ 98555 20444।
98555 20444।
20444 ਵੀਰੇ।
ਜਿਹੜੀ ਵੱਛੀ ਦੇਖੀ ਜਾਂਦੇ ਆ, ਇਹ ਪਲੂਣ ਸੂੰਦੀ ਹੈ ਹਨਾ?
ਹਾਂ, ਪਲੂਣ ਸੂੰਦੀ ਆ ਵੀਰੇ, ਦੋ ਦੰਦ ਆ ਤੇ ਜਰਸੀ ਦਾ ਟੀਕਾ ਲੱਗਾ ਹੋਇਆ। ਆਪਾਂ ਨੂੰ ਐ ਨਹੀਂ ਪਤਾ ਵੀ ਅਜੇ ਕਿੰਨੇ ਦਿਨ ਰਹਿੰਦੇ ਨੇ, ਆਪਾਂ ਲੈ ਕੇ ਆਏ ਤੇ।
ਠੀਕ ਹੈ, ਕੱਚੀ ਲੈਤੀ ਸੀ ਆਪਾਂ?
ਹਾਂ, ਨਾ ਆਪਾਂ ਨੇ ਵੀਰੇ ਉਦੋਂ ਮੰਡੀ ਤੋਂ ਲਿਆਂਦੀ ਤੀ, ਉਦੋਂ 2-3 ਮਹੀਨੇ ਦੀ ਗੱਭਣ ਕਹਿੰਦੇ ਤੇ ਉਹ ਖੰਨਿਓਂ ਲੈ ਕੇ ਆਏ।
ਠੀਕ ਹੈ। ਠੀਕ ਹੈ, 3 ਮਹੀਨੇ ਦੀ ਗੱਭਣ ਆਪਾਂ ਨੂੰ ਤੋਂ ਦੱਸਦੇ ਸੀ ਇਹ।
ਹਾਂਜੀ, ਆ ਕਹਿੰਦੇ ਜਰਸੀ ਦਾ ਟੀਕਾ ਲੱਗਿਆ ਹੋਇਆ 77 5 77 ਉਹਦਾ, 77 5 ਉਹਦਾ ਡੈਨਮਾਰਕ ਦਾ ਕਹਿੰਦੇ ਯਾਰ ਕੋਈ ਉਹ ਜਰਸੀ ਦਾ ਟੀਕਾ ਲੱਗਿਆ।
ਚਲੋ ਜੋ ਵੀ ਹੈ, ਹੁਣ ਅੰਦਾਜ਼ੇ ਹਿਸਾਬ ਨਾਲ 5-4 ਦਿਨ ਕੱਢ ਜੂਗੀ।
ਹਾਂ ਹਾਂ ਵੀਰੇ, ਐ ਨਹੀਂ ਪਤਾ 10 ਪੁੜਿਆਂ ਦੇ ਹਿਸਾਬ ਨਾਲ ਤਾਂ ਐਂ ਲੱਗਦਾ ਵੀ 10-15 ਦਿਨ ਕੱਢ ਦੂ।
ਅੰਦਾਜ਼ਾ ਇਹ ਵੀ ਆਪਾਂ ਕਹਿ ਦਈਏ ਇਹਦੀ ਮਾਂ ਥੱਲੇ 20 ਕਿਲੋ ਸੀ, 30 ਕਿਲੋ, ਕੋਈ ਫਾਇਦਾ ਨਹੀਂ ਗੱਲਾਂ ਦਾ।
ਨਾ ਨਾ ਵੀਰੇ,
ਅੰਦਾਜ਼ਾ ਇਹ ਦੇਖ ਕੇ ਕਿੰਨਾ ਕੁ ਦੁੱਧ ਦੇ ਦੂਗੀ ਇਹ?
ਦੇ ਦੂ ਯਾਰ। ਹੁਣ ਆਪਾਂ ਪਹਿਲਾਂ ਤੋਂ ਹੀ ਡੰਗਰ ਰੱਖਦੇ ਆਂ ਵੀ 20 ਤੋਂ ਪਲੱਸ ਦੇਣਾ ਚਾਹੀਦਾ ਪਲੂਣ ਨੂੰ। ਚੱਡਾ ਚੁੱਡਾ ਬਹੁਤ ਸੋਹਣਾ ਬਾਈ।
ਭਾਅ ਇਹਦਾ ਕੀ ਰੱਖਿਆ?
ਭਾਅ ਵੀਰੇ ਦਾ 80,000 ਆ।
ਮਾਨਤਾਨ ਹੋ ਜਾਊਗਾ?
ਮਾਨ ਤਾਨ ਕਰ ਲਾਂਗੇ ਵੀਰੇ।
ਤੋਰਿਓ ਬਾਹਰ ਨੂੰ। ਸੋ ਵੀਰੋ ਦੰਦ ਦੇਖ ਸਕਦੇ ਹੋ, ਬਿਲਕੁਲ ਦੋ ਦੰਦ ਆ, ਜਮਾ ਕੱਢਿਆ ਦੰਦ ਇਹਨੇ। ਸੋ ਵੀਰੋ ਕੱਦ ਕਾਠ ਵਗੈਰਾ ਵੱਛੀ ਦੇਖ ਸਕਦੇ ਹੋ, ਮੂੰਹੋਂ ਦੋ ਦੰਦ, ਪੂਰੀਆਂ ਸਫਾਈਆਂ ਦੇ ਵਿੱਚ ਆ ਵੱਛੀ। 80,000 ਰੁਪਏ ਕੀਮਤ ਆ, ਹਜੇ ਇਹਨੇ 9-10 ਦਿਨ ਕੱਢ ਦੇਣੇ ਆ ਤੇ ਸਲੀਨ ਦੇ ਕੱਪੜੇ ਵਰਗੀ ਪਈ ਆ, ਦਿਨ 8 9 10 8-9 ਦਿਨ ਕੱਢ ਜੂਗੀ। ਤੇ ਬਾਕੀ ਸਫਾਈਆਂ ਸਫੂਈਆਂ ਵੱਛੀ ਤੇ ਬਹੁਤ ਆ, ਅੰਦਾਜ਼ਾ 20 ਤੋਂ ਪਾਰ ਦੁੱਧ ਪਾ ਦੂਗੀ। ਸੋ ਲੇਵਾ ਵਗੈਰਾ ਦੇਖੋ ਥੱਲੇ, ਢਿੱਲਾ ਢੁੱਲਾ ਪਲਾਈਆਂ ਪਾਉਣ ਲੱਗ ਗਈ ਤੇ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ, ਓਕੇ ਆ ਚਾਰੇ ਪਾਸਿਓਂ। ਤੇ ਬਾਕੀ ਬੂਥੀ ਵਗੈਰਾ ਮੂੰਹ ਮੱਥਾ ਦੇਖ ਸਕਦੇ ਹੋ। ਸੋ ਵੀਰੋ ਕਿਸੇ ਵੀ ਵੀਰ ਦੇ ਵੱਛੀ ਪਸੰਦ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਪਿੰਡ ਫਰਵਾਹੀ katro ਦੇ ਨਜ਼ਦੀਕ ਆ ਗਿਆ। ਪਲੂਣ ਵੱਛੀ, ਮੂੰਹੋਂ ਦੋ ਦੰਦ ਸੂੰਦੀ ਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।